ਸਤਿ ਸ਼੍ਰੀ ਅਕਾਲ ਜੀ, ਮੈਂ Kulwinder Dhaliwal from Japneet Creation Designer Studio ਤੋਂ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅਸੀਂ ਅੱਜ ਦੀ ਜਿਹੜੀ ਆਪਣੀ ਸਾਰੀ ਕਲੈਕਸ਼ਨ ਲੈ ਕੇ ਆਏ ਹਾਂ ਪ੍ਰਿੰਟ ਸੂਟ ਦੇ ਨਾਲ, ਕਿ ਪ੍ਰਿੰਟ ਸੂਟ ਨੂੰ ਕਿਵੇਂ ਡਿਜ਼ਾਈਨ ਕੀਤਾ ਜਾਵੇ। ਕੁਝ ਸੂਟਾਂ ਦੇ ਅਸੀਂ ਵਰਕ ਕਰਕੇ ਉਹਨੂੰ ਡਿਜ਼ਾਈਨ ਕੀਤਾ ਹੈ ਔਰ ਕੁਝ ਨੂੰ ਅਸੀਂ ਥੋੜੀ ਲੇਸ ਲਗਾ ਕੇ ਡਿਜ਼ਾਈਨ ਦਿੱਤੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜੋ ਮੈਂ ਵੀਅਰ ਕੀਤਾ ਹੈ ਸੂਟ, ਇਸ ਨੂੰ ਵੀ ਅਸੀਂ ਲੇਸ ਦੇ ਨਾਲ ਡਿਜ਼ਾਈਨਿੰਗ ਦਿੱਤੀ ਹੈ। ਜਿਵੇਂ ਦੇਖੋ, ਇਹਦੇ ਵਿੱਚ ਫਿਲਿੰਗ ਵਾਲੀ ਲੇਸ ਫਿਲ ਕਰਕੇ ਔਰ ਥੋੜੀ ਸਲੀਵਸ ਤੇ ਔਰ ਘੇਰੇ ਤੇ ਅਲੱਗ ਡਿਜ਼ਾਈਨਿੰਗ ਦੇ ਕੇ ਨਾਲ ਲੇਸ ਦੇ ਨਾਲ ਕੀਤਾ ਹੈ ਔਰ ਇਸ ਤਰ੍ਹਾਂ ਕਰਕੇ ਇਹਦੀ ਬਹੁਤ ਹੀ ਪਿਆਰੀ ਲੁੱਕ ਆ ਗਈ। ਹਾਂਜੀ, ਜੋ ਇਹ ਵਾਲਾ ਸਾਡਾ ਸੂਟ ਹੈ, ਇਹ ਵੀ ਅਸੀਂ ਜੋ ਡਿਜ਼ਾਈਨ ਕੀਤਾ ਇਹਨੂੰ ਪੈਚ ਲਗਾ ਕੇ, ਇਹ ਤੇ ਸਾਰਾ ਸਾਡਾ ਪ੍ਰੋਪਰ ਹੈਂਡ ਵਰਕ ਹੋਇਆ ਹੈ। ਹੈਂਡ ਵਰਕ ਜੋ ਹੈ ਸਾਰਾ ਐਂਕਰ ਵਿੱਚ ਹੈ ਔਰ ਸਾਰਾ ਇਹ ਵਰਕ ਜੋ ਹੈ ਨੀਡਲ ਦੇ ਨਾਲ ਕੀਤਾ ਜਾਂਦਾ ਹੈ। ਦੇਖੋ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਜੋ ਵੀ ਸੂਟ ਦੇ ਪ੍ਰਿੰਟ ਵਿੱਚ ਸੀ, ਉਹ ਸਾਰੇ ਅਸੀਂ ਇਹਦੇ ਵਿੱਚ ਲਗਾਏ ਨੇ ਔਰ ਇਸ ਦੀਆਂ ਸਲੀਵਸ ਤੇ ਵੀ ਅਸੀਂ ਪੈਚ ਦਿੱਤਾ ਹੈ। ਹਾਂਜੀ, ਪੂਰਾ ਜੋ ਬਰੋਡ ਵਿੱਚ ਸਾਡੀ ਨੈਕ ਤਿਆਰ ਹੈ, ਸਾਰੀ ਪੂਰੀ ਹੈਵੀ ਵਰਕ ਦੇ ਵਿੱਚ। ਇਹ ਸਾਰਾ ਕੰਮ ਪੈਚ ਦੇ ਨਾਲ ਹੋਇਆ ਹੈ ਔਰ ਇਸ ਦੇ ਨਾਲ ਇਸੇ ਪੈਚ ਵਾਲਾ ਸਾਡੀ ਬਾਟਮ ਔਰ ਦੁਪੱਟਾ ਹੈ। ਅਸੀਂ ਤੁਹਾਨੂੰ ਜੋ ਹੁਣ ਸੂਟ ਦਿਖਾਉਣ ਜਾ ਰਹੇ ਹਾਂ, ਉਹ ਵੀ ਦੇਖੋ, ਮਸਲਿਨ ਦੇ ਉੱਪਰ ਸੂਟ ਬਣਿਆ ਹੈ। ਇਹਦੇ ਉੱਪਰ ਅਸੀਂ ਪੈਚ ਲਗਾ ਕੇ ਵਰਕ ਕੀਤਾ ਹੈ। ਅੰਬੀਆਂ ਬਣੀਆਂ ਹੋਈਆਂ ਨੇ ਪੈਚ ਦੀਆਂ ਔਰ ਬਿਲਕੁਲ ਨੈਕ ਤੇ ਪ੍ਰੋਪਰ ਵਰਕ ਹੈ ਔਰ ਇਸ ਦੇ ਵਿੱਚ ਅਸੀਂ ਪੋਟਲੀ ਬਟਨ ਦਿੱਤੇ ਹੋਏ ਨੇ, ਕਿਉਂਕਿ ਇਸ ਦੀ ਬਾਟਮ ਸਾਡੀ ਆਫ ਵਾਈਟ ਵਿੱਚ ਹੈ ਔਰ ਇਸ ਦਾ ਟੱਚ ਅਸੀਂ ਸਾਰਿਆਂ ਨੂੰ ਆਫ ਵਾਈਟ ਵਿੱਚ ਦਿੱਤਾ ਹੈ। ਔਰ ਜੋ ਦੇਖੋ ਦੁਪੱਟਾ ਹੈ, ਦੁਪੱਟਾ ਵੀ ਬਹੁਤ ਪਿਆਰਾ ਡਬਲ ਡਾਈ 'ਚ। ਇਹ ਵੀ ਦੁਪੱਟਾ ਜਿਹੜਾ ਮਸਲਿਨ ਦੇ ਵਿੱਚ ਹੈ ਔਰ ਇਸ ਦੀ ਬੈਕ ਵੀ ਅਸੀਂ ਬਹੁਤ ਪਿਆਰੀ ਬਣਾਈ ਹੈ ਔਰ ਬੈਕ ਤੇ ਅਸੀਂ ਲਟਕਣ ਲਗਾਏ ਨੇ। ਦੇਖੋ, ਇਹ ਸਾਰੇ ਹੈਂਡਮੇਡ ਨੇ। ਔਰ ਜੋ ਇਸ ਦੀਆਂ ਸਲੀਵਸ ਨੇ, ਸਲੀਵਸ ਨੂੰ ਵੀ ਅਸੀਂ ਦੇਖੋ ਹਾਈਲਾਈਟ ਕੀਤਾ ਹੈ ਫੈਬਰਿਕ ਦੇ ਨਾਲ ਔਰ ਉੱਪਰ ਇਸ ਤੇ ਵਰਕ ਵੀ ਹੈ। ਜੋ ਨੈਕਸਟ ਸੂਟ ਹੈ ਸਾਡਾ, ਉਹ ਬਹੁਤ ਹੀ ਪਿਆਰੇ ਪ੍ਰਿੰਟ ਵਿੱਚ ਹੈ, ਜਿਹਦੇ 'ਚ ਕਿ ਬਿਲਕੁਲ ਛੋਟਾ ਛੋਟਾ ਪ੍ਰਿੰਟ ਹੈ ਔਰ ਇਹਨੂੰ ਅਸੀਂ ਇੱਕ ਫਰੋਕ ਦੀ ਲੁੱਕ ਦਿੱਤੀ ਹੈ, ਸ਼ਾਰਟ ਵਿੱਚ ਜੋ ਫਰੋਕ ਹੁੰਦੀ ਹੈ, ਔਰ ਇਹਦੇ ਵਿੱਚ ਅਸੀਂ ਕਲੀਆਂ ਦਿੱਤੀਆਂ ਨੇ ਸਾਰੀ ਫਰੋਕ 'ਚ ਔਰ ਉੱਪਰ ਅਸੀਂ ਇਹਦੇ ਪੈਚ ਲਗਾ ਕੇ ਵਾਈਟ ਕਲਰ ਦਾ ਇਸ ਦੇ ਨਾਲ ਵਰਕ ਕੀਤਾ ਹੈ ਪੈਚ ਦੇ ਉੱਪਰ। ਔਰ ਇਸ ਦਾ ਜੋ ਬਾਟਮ ਹੈ ਉਹ ਵਾਈਟ ਹੈ ਔਰ ਜੋ ਦੁਪੱਟਾ ਹੈ ਉਹ ਵੀ ਬਹੁਤ ਪਿਆਰਾ ਹੈ। ਇਸ ਨੂੰ ਅਸੀਂ ਡਬਲ ਡਾਈ ਕੀਤਾ ਹੈ ਔਰ ਉੱਪਰ ਵਾਈਟ ਲੇਸ ਦਿੱਤੀ ਹੈ। ਲੇਸ ਵੀ ਇਹਦੀ ਬਹੁਤ ਸੋਹਣੀ ਹੈ ਔਰ ਇਸ ਦੇ ਨਾਲ ਇਹਦੀ ਲੁੱਕ ਬਹੁਤ ਪਿਆਰੀ ਆ ਰਹੀ ਹੈ।
ਤੁਸੀਂ ਇਹਦੇ ਨਾਲ ਚਾਹੋ ਤੇ ਤੁਸੀਂ ਟਿਊਲਿਪ ਵੀ ਬਣਵਾ ਸਕਦੇ ਹੋ, ਪਲਾਜ਼ੋ ਔਰ ਸਲਵਾਰ ਵੀ ਬਣਾ ਸਕਦੇ ਹੋ, ਕਿਉਂਕਿ ਇਹਦੇ ਨਾਲ ਹਰ ਚੀਜ਼ ਚੱਲ ਜਾਏਗੀ। ਜੋ ਨੈਕਸਟ ਸੂਟ ਹੈ ਸਾਡਾ, ਉਹ ਵੀ ਪ੍ਰਿੰਟ ਸੂਟ ਹੈ ਔਰ ਇਸ ਦਾ ਜੋ ਫੈਬਰਿਕ ਹੈ ਉਹ ਪਿਓਰ ਚਿਨੌਨ ਵਿੱਚ ਹੈ। ਔਰ ਇਸ ਦੀ ਅਸੀਂ ਡਿਜ਼ਾਈਨਿੰਗ ਜੋ ਦਿੱਤੀ ਹੈ, ਅਸੀਂ ਇਸ ਤੇ ਲੰਬੀਆਂ ਕਲੀਆਂ ਦਿੱਤੀਆਂ ਨੇ ਔਰ ਜੋ ਇਹਦੇ ਵਿੱਚ ਪਲੀਟਸ ਵਗੈਰਾ ਦਿੱਤੀ ਨੇ, ਇਹ ਦੇਖੋ। ਔਰ ਇਸ ਦੀਆਂ ਜੋ ਸਲੀਵਸ ਨੇ, ਉਸ ਨੂੰ ਅਸੀਂ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੈ। ਅੱਗੇ ਇਲਾਸਟਿਕ ਦਿੱਤੀ ਹੋਈ ਹੈ ਔਰ ਉੱਪਰ ਵੀ ਇਹਦੇ ਪਲੀਟਸ ਵਗੈਰਾ ਬਣਾਏ ਹੋਏ ਨੇ। ਔਰ ਇਸ ਦੇ ਨਾਲ ਕਲਰ ਕੰਬੀਨੇਸ਼ਨ ਜੋ ਹੈ ਲੇਸ ਦਾ ਬਹੁਤ ਪਿਆਰਾ ਹੋਇਆ ਹੈ। ਇਹਦੇ ਨਾਲ ਅਸੀਂ ਦੁਪੱਟਾ ਵੀ ਵੇਅਰ ਕਰ ਸਕਦੇ ਹਾਂ, ਪਲਾਜ਼ੋ ਕਰ ਸਕਦੇ ਹਾਂ, ਸਲਵਾਰ, ਟਿਊਲਿਪ ਔਰ ਕੁਝ ਵੀ ਅਸੀਂ ਇਹਦੇ ਨਾਲ ਵੇਅਰ ਕਰ ਸਕਦੇ ਹਾਂ ਔਰ ਜੋ ਵੀ ਕਰਾਂਗੇ ਬਹੁਤ ਪਿਆਰੀ ਲੁੱਕ ਆਏਗੀ। ਔਰ ਸੇਮ ਹੀ ਇਸ ਦਾ ਬੈਕ ਤੇ ਬਣਿਆ ਹੋਇਆ ਹੈ। ਔਰ ਜੋ ਅਸੀਂ ਆਪਣਾ ਨੈਕਸਟ ਸੂਟ ਲੈ ਕੇ ਆਏ ਹਾਂ, ਉਹ ਅਸੀਂ ਉਹ ਵੀ ਲੇਸ ਦੇ ਨਾਲ ਉਹਦੀ ਵੀ ਡਿਜ਼ਾਈਨਿੰਗ ਕੀਤੀ ਹੈ। ਦੇਖੋ, ਇਸ ਦੇ ਨਾਲ ਅਸੀਂ ਪ੍ਰਿੰਸ ਕਲੀ ਦਿੱਤੀ ਹੈ ਔਰ ਵਿੱਚ ਅਸੀਂ ਸੈਂਟਰ ਵਿੱਚ ਕੱਟ ਰੱਖਿਆ ਹੈ ਔਰ ਉੱਪਰ ਪਿਆਰੇ ਜਿਹੇ ਬਟਨ ਲਗਾ ਕੇ ਇਸ ਨੂੰ ਥੋੜਾ ਜਿਹਾ ਇਹਦੀ ਬਿਊਟੀ ਨੂੰ ਇਨਹੈਂਸ ਕੀਤਾ ਹੈ। ਔਰ ਜੋ ਇਸ ਤੇ ਅਸੀਂ ਸਲੀਵਸ ਨੇ, ਉਹਨਾਂ ਦੇ ਵਿੱਚ ਵੀ ਕੱਟ ਰੱਖਿਆ ਹੈ ਲੇਸ ਲਗਾ ਕੇ ਔਰ ਸੇਮ ਹੀ ਲੁੱਕ ਅਸੀਂ ਬੈਕ ਤੇ ਵੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਪਸੰਦ ਆਈ ਹੋਏਗੀ ਔਰ ਅਸੀਂ ਤੁਹਾਡੇ ਲਈ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਹੋਰ ਨਵੀਂ ਡਿਜ਼ਾਈਨਿੰਗ ਲੈ ਕੇ ਜਲਦੀ ਹੀ ਆਈਏ। ਓਕੇ ਜੀ, thank you.